ਪੈਸੇ ਨਾਲ ਖੁਸ਼ੀ ਨਹੀਂ ਮਿਲਦੀ, ਇਸ ਗੱਲ ਦਾ ਖਿਆਲ ਰੱਖਿਓ। ਕਦੇ ਅਮਰੀਕਾ, ਕੈਨੇਡਾ ਵੱਲ ਝਾਤ ਮਾਰਿਓ, ਸਭ ਤੋਂ ਵੱਧ ਡਿਪਰੈਸ਼ਨ ਉਹਨਾਂ ਦੇਸ਼ਾਂ ਵਿੱਚ ਹੈ। ਏਡੇ ਏਡੇ ਤਕੜੇ ਮੁਲਕਾਂ ਵਿੱਚ ਵੀ ਡਿਪਰੈਸ਼ਨ ਇੰਨੀ ਮਾਇਆ ਹੋਣ ਦੇ ਬਾਵਜੂਦ। ਇਹਦਾ ਮਤਲਬ ਸਾਫ਼ ਹੈ ਵੀ ਖੁਸ਼ੀ ਕਰਮਾਂ ਦੀ ਹੈ, ਖੁਸ਼ੀ ਮਾਇਆ ਨਾਲ ਨਹੀਂ ਪ੍ਰਾਪਤ ਹੁੰਦੀ। ਮਾਇਆ ਇੱਕ ਜ਼ਰੀਆ ਹੈ ਜੀਵਨ ਬਤੀਤ ਕਰਨ ਦਾ। ਜਿਨ੍ਹਾਂ ਮਾਇਆ ਮੰਜ਼ਲ ਬਣਾ ਲਈ, ਉਹ ਕਦੇ ਖੁਸ਼ ਨਹੀਂ ਰਹਿ ਸਕੇ।
ਅੱਛਾ, ਕਈ ਮੇਰੇ ਵਰਗੇ ਐਸੇ ਨੇ, ਉਹ ਮਰੇ ਮਰੇ ਭੂਤਾਂ ਨੂੰ ਵੀ ਨਹੀਂ ਮੰਨਦੇ ਹੈਗੇ ਜੇ। ਇਹ ਗਲਤੀ ਬਿਲਕੁਲ ਨਾ ਕਰਨਾ। ਕਈ ਕੋਟ ਭੂਤ ਪ੍ਰੇਤ ਸ਼ੂਕਰ ਮਿਰਗਾਚ, ਇਹ ਬਾਣੀ 'ਚ ਲਿਖਿਆ ਹੋਇਆ, ਥੋੜੇ ਨਹੀਂ ਕਰੋੜਾਂ ਨੇ ਭੂਤ। ਹਾਂ, ਭੂਤ ਹੋਣ ਵੀ, ਪਰ ਜੇ ਤੁਸੀਂ ਅੰਮ੍ਰਿਤਧਾਰੀ ਹੋ, ਤੁਸੀਂ ਗੁਰੂ ਵਾਲੇ ਹੋ, ਤੁਸੀਂ ਗੁਰਬਾਣੀ ਪੜ੍ਹਨ ਵਾਲੇ ਹੋ, ਬੋਲੋ ਉਹ ਕਿੱਲੀ ਤੇ ਟੰਗ ਕੇ ਸ਼ਰਾਬ ਪੀਣ ਵਾਲੇ ਨਹੀਂ, ਕਈ ਇਦਾਂ ਦੇ ਵੀ ਨੇ, ਕਿਰਪਾਨ ਕਿੱਲੀ ਤੇ ਟੰਗ ਲੈਣਗੇ, ਨਹੀਂ ਜੀ ਅਸੀਂ ਕਦੇ ਜੂਠੇ ਹੱਥ ਲਾਏ ਨਹੀਂ ਕਿਰਪਾਨ ਨੂੰ। ਉਹ ਜਿੱਦਾਂ ਹੁੰਦਾ ਨਾ ਕਈ ਵਾਰੀ ਵਾਈਫਾਈ ਤੋਂ ਫੋਨ ਦੂਰ ਕਰ ਦਈਦਾ, ਉਹ ਫਿਰ ਚੌਦਾਂ ਕੁ ਘੰਟੇ ਕਿਰਪਾਨ ਦੂਰ ਕਰ ਦਿੰਦੇ ਨੇ ਵੀ ਹੁਣ ਨਹੀਂ ਨੇੜੇ ਨਹੀਂ ਨੇੜੇ ਨਹੀਂ ਲੈ ਕੇ ਜਾਣਾ। ਉਹ ਡਿਵਾਈਸ ਹੀ ਪਰੇ ਕਰ ਦਿੰਦੇ ਨੇ ਵੀ ਚਲੋ ਛੱਡੋ ਇਹਨੂੰ, ਇਹਨੂੰ ਨੇੜੇ ਨਹੀਂ ਲਾਉਣਾ ਆਪਾਂ। ਜਿਹੜੇ ਜੀਵਨ ਵਾਲੇ ਮਨੁੱਖ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ ਭੂਤ, ਮਹਾਰਾਜ ਕਹਿੰਦੇ ਇਹਨਾਂ ਦੇ ਨੇੜੇ ਜਮਦੂਤ ਨਹੀਂ ਆਉਣੇ, ਤੁਸੀਂ ਕਿਹੜੇ ਭੁਲੇਖੇ ਚੋਂ?
ਰੱਬ ਦੇ ਜਿਹੜੇ ਬਣਾਏ ਬਾਕੀ ਜੀਵ ਨੇ, ਉਹਨਾਂ ਨੇ ਨਹੀਂ ਆਪਣਾ ਸੁਭਾਅ ਬਦਲਿਆ, ਬੰਦਾ ਬਦਲ ਗਿਆ। ਇਹ ਬਹੁਤ ਅੱਗੇ ਨਿਕਲ ਗਿਆ। ਦਰਬਾਰ ਸਾਹਿਬ ਜਾਂ ਤੁਸੀਂ ਕਦੀ ਦੇਖਿਓ, ਮੇਰਾ ਨਹੀਂ ਖਿਆਲ ਕਿਤੇ ਮਿਲ, ਰਾਤ ਨੂੰ ਤੁਸੀਂ ਜਿੰਨੇ ਮਰਜ਼ੀ ਦਾਣੇ ਬਾਹਰ ਪਾ ਦਿਓ, ਤੁਹਾਡੇ ਰੁੱਖ ਤੇ ਕਬੂਤਰ ਬੈਠਾ ਥੱਲੇ ਚੋਂਦਾ ਨਹੀਂ। ਕਦੀ ਚੋਂਦਾ ਦੇਖਿਆ ਹੈ? ਉਹਨੂੰ ਪਤਾ ਹੈ ਵੀ ਸ਼ਾਮ ਤੋਂ ਬਾਅਦ ਖਾਣਾ ਨਹੀਂ ਖਾਈਦਾ। ਬੰਦਾ ਰਾਤ ਨੂੰ ਇੱਕ ਵਜੇ ਤੱਕ ਖਾਈ ਜਾਂਦਾ। ਕਦੀ ਤੁਸੀਂ ਦੇਖਿਓ ਦਰਬਾਰ ਸਾਹਿਬ ਚਿੜੀਆਂ ਨੇ, ਜਦੋਂ ਅਸੀਂ ਜਾਂਦੇ ਹਾਂ ਰਾਤ ਨੂੰ ਉੱਥੇ ਕਥਾ ਕਰਨੇ, ਮਨ ਹੁੰਦਾ ਵੀ ਰਾਤ ਨੂੰ ਪਰਕਰਮਾ ਕਰੋ, ਨਾਲੇ ਸਤਿਗੁਰੂ ਦੀ ਹਾਜ਼ਰੀ ਭਰੀ ਜਾਏ। ਕੋਈ ਚਿੜੀ ਇੰਨਾ ਰੌਲਾ ਪਾ ਲਓ, ਚਿੜੀ ਕੋਈ ਬੋਲਦੀ ਨਹੀਂ। ਚਿੱਟੇ ਹੋਈਆਂ ਪਈਆਂ ਨੇ ਬੇਰੀਆਂ ਥੱਲਿਓਂ ਉਹਨਾਂ ਦੇ ਖੰਭ, ਤੇ ਜਦੋਂ ਢਾਈ ਤਿੰਨ ਵਜੇ ਜਾਈਦਾ ਫਿਰ ਸਾਰੀਆਂ ਬੋਲਦੀਆਂ ਹੁੰਦੀਆਂ ਨੇ। ਉਹੀ ਬੰਦੇ ਨੂੰ ਕਹਿੰਦੀਆਂ ਨੇ ਵੇਲੇ ਨਾਲ ਪੈ ਜਾ ਤੇ ਅੰਮ੍ਰਿਤ ਵੇਲਾ ਸਾਂਭਣ ਦੀ ਜਾਚ ਆ ਜਾਏਗੀ।
ਜਦੋਂ ਕਦੇ ਧੀਆਂ ਵੱਲੋਂ ਕੋਈ ਉਲੰਭਾ ਆਉਣਾ ਨਾ, ਕਿਉਂਕਿ ਧੀ ਉਲੰਭਾ ਰੋਸ ਕਿਹਦੇ ਨਾਲ ਕਰਦੀ ਹੈ? ਆਪਣੀ ਮਾਂ ਨਾਲ। ਮਾਂ ਨੂੰ ਕਹੇਗੀ ਫੋਨ ਕਰਕੇ ਵਿਆਹ ਨਹੀਂ ਠੀਕ, ਆ ਨਹੀਂ ਠੀਕ। ਤੇ ਜਿਹੜੀ ਸਿਆਣੀ ਮਾਂ ਹੈ ਨਾ, ਉਹ ਮੋਹਰਿਓਂ ਕਹਿੰਦੀ ਹੁੰਦੀ ਹੈ, ਪੁੱਤ ਕੋਈ ਗੱਲ ਨਹੀਂ, ਅਸੀਂ ਵੀ ਔਖੇ ਸੌਖੇ ਇਦਾਂ ਹੀ ਟਾਈਮ ਕੱਢੇ ਆ, ਘਰਾਂ 'ਚ ਇਦਾਂ ਹੀ ਚੱਲਦਾ ਪੁੱਤ, ਮਾੜਾ ਮੋਟਾ ਸੁਭਾਅ ਦੇਖਣਾ ਹੀ ਪੈਂਦਾ, ਸੁਭਾਅ ਬਦਲ ਕੇ ਪੁੱਤ ਚੁੱਪ ਕਰ ਜਾਈਦਾ। ਫਿਰ ਕੀ ਹੋਇਆ ਜੇ ਸਹੁਰਾ ਥੋੜਾ ਜਿਹਾ ਕੌੜਾ ਬੋਲਦਾ, ਪੁੱਤ ਚੁੱਪ ਕਰ ਜਾਈਦਾ।
ਫਿਰ ਕੀ ਹੋਇਆ ਜੇ ਤੈਨੂੰ ਇਦਾਂ ਕਿ? ਜਿਹੜੀ ਸਿਆਣੀ ਮਾਂ ਹੈ, ਉਹ ਆਪਣੀ ਧੀ ਦਾ ਘਰ ਵਸਾਉਣ ਲਈ ਕਹਿੰਦੀ, ਪੁੱਤ ਇਦਾਂ ਹੀ ਹੁੰਦਾ ਸੀ ਵੀ ਔਖੇ ਸੌਖੇ ਤੁਹਾਨੂੰ ਪਾਲਿਆ, ਘਰਾਂ 'ਚ ਚੱਲਦਾ ਹੀ ਰਹਿੰਦਾ, ਗੁੱਸਾ ਨਹੀਂ ਕਰੀਦਾ, ਦੋ ਮਿੰਟ ਚੁੱਪ ਕਰ ਜਾਈਦਾ, ਉਹ ਧੀ ਦਾ ਘਰ ਵਸ ਜਾਂਦਾ। ਕਿਉਂ? ਮਾਂ ਨੇ ਅਕਲ ਜੂ ਦੇਤੀ। ਤੇ ਜਿਹੜੀ ਮੋਬਾਈਲ ਫੋਨ ਦਾਜ ਵਿੱਚ ਹੀ ਪਹਿਲਾਂ ਦੇ ਕੇ ਕਵੇ ਜੇ ਕੋਈ ਗੱਲ ਹੋਈ ਨਾ ਤੂੰ ਫੋਨ ਕਰਦੇ ਹੀ, ਫਿਕਰ ਨਹੀਂ ਕਰਨਾ, ਉਹ ਚੌਥੇ ਦਿਨ ਹੀ ਕਰ ਦਿੰਦੀ ਹੈ। ਉਹਨੇ ਚੌਥੇ ਦਿਨ ਕੰਪਲੇਂਟਾਂ ਸ਼ੁਰੂ। ਤੇ ਜੇ ਉਹ ਮਾਂ ਨੂੰ ਦੱਸੇ ਵੀ ਜੀ ਮੈਨੂੰ ਇਦਾਂ ਕਹਿੰਦੇ ਆ, ਇਦਾਂ ਕਹਿੰਦੇ ਆ, ਉਹ ਕਹਿੰਦੀ ਕੋਈ ਨਹੀਂ, ਅਸੀਂ ਆਉਣਾ ਐਤਵਾਰ, ਤੂੰ ਤਿਆਰ ਰਹੀਂ, ਅਸੀਂ ਐਤਵਾਰ ਆਏ, ਤੂੰ ਤਿਆਰ ਰਹੀਂ। ਜਿਹੜੀ ਮਾਂ ਆਹ ਸਿੱਖਿਆ ਦੇਣ ਲੱਗ ਜਾਏ, ਉਹ ਧੀ ਦਾ ਘਰ ਨਹੀਂ ਵਸਾ ਸਕਦੀ।
ਸਾਹਿਬ ਜੀ ਦੇ ਗੁੰਮਟ ਥੱਲੇ ਬਣੇ ਹੋਏ ਇਸ ਛੋਟੇ ਕਮਰੇ ਦੀ ਗੱਲ ਕਰੀਏ ਤਾਂ ਇਸ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਸਰੂਪ ਹਨ। ਇੱਕ ਉਹ ਸਰੂਪ ਹੈ ਜੋ ਉੱਨੀ ਸੌ ਇੱਕੀ ਦੇ ਨਨਕਾਣਾ ਸਾਹਿਬ ਦੇ ਸਾਕੇ ਦੌਰਾਨ ਗੋਲੀਆਂ ਲੱਗਣ ਕਾਰਨ ਜ਼ਖਮੀ ਹੋਇਆ ਸੀ। ਇਸ ਪਾਵਨ ਸਰੂਪ ਦੇ ਤੇਰਾਂ ਸੌ ਉੱਨੀ ਅੰਗ ਤੋਂ ਲੈ ਕੇ ਚੌਦਾਂ ਸੌ ਤੀਹ ਅੰਗ ਤੱਕ ਗੋਲੀ ਦੂਸਰੇ ਪਾਸੇ ਨਿਕਲ ਗਈ ਸੀ। ਗਿਆਰਾਂ ਸੌ ਬੱਤੀ ਤੋਂ ਬਾਰਾਂ ਸੌ ਅਠਾਈ ਤੱਕ ਦੇ ਅੰਗ ਸਰਦਾਰ ਲਛਮਣ ਸਿੰਘ ਜੀ ਦੇ ਖੂਨ ਨਾਲ ਭਿੱਜ ਗਏ ਸਨ, ਜੋ ਉਸ ਸਮੇਂ ਗੁਰੂ ਸਾਹਿਬ ਜੀ ਦੇ ਤਾਬਿਆ ਬੈਠੇ ਸਨ। ਦੂਸਰਾ ਸਰੂਪ ਉਹ ਹੈ ਜੋ ਉੱਨੀ ਸੌ ਚੁਰਾਸੀ ਦੇ ਫੌਜੀ ਹਮਲੇ ਦੌਰਾਨ ਗੋਲੀ ਲੱਗਣ ਕਾਰਨ ਜ਼ਖਮੀ ਹੋਇਆ ਸੀ। ਇਸ ਸਰੂਪ ਦੇ ਇਕਾਨਵੇਂ ਅੰਗ ਜ਼ਖਮੀ ਹੋਏ ਸੀ ਅਤੇ ਇਸ ਸਰੂਪ ਦੇ ਅੱਜ ਵੀ ਦਰਸ਼ਨ ਕਰਵਾਏ ਜਾਂਦੇ ਹਨ।